ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਪੰਥਕ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਵਿਖੇ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਦੇ ਪੁਤਲੇ ਫੂਕੇ ਗਏ, ਜੋ ਜੇਲ੍ਹਾਂ ਵਿੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਅਤੇ ਸਰਕਾਰ ਨੇ ਉਹਨਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ, ਅੱਜ ਤੱਕ ਵੀ ਜੇਲ੍ਹਾਂ ਵਿੱਚ ਬੰਦ ਹਨ। ਉਹਨਾਂ ਦੀ ਰਿਹਾਈ ਵਾਸਤੇ ਪੰਥਕ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਨੇ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਸਰਕਾਰ ਦਾ ਵਿਰੋਧ ਕੀਤਾ ਗਿਆ। ਆਓ ਦੇਖਦੇ ਹਾਂ DDS News ਤੋਂ ਬਿਊਰੋ ਚੀਫ ਦਰਸ਼ਨ ਕੌਰ ਬੇਦਾਦਪੁਰ ਦੀ ਖਾਸ ਰਿਪੋਰਟ।
ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹਾਂ ਵਿੱਚ ਡੱਕਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਜੇਲ੍ਹਾਂ ਵਿੱਚ ਬੰਦੀ ਸਿੰਘਾਂ ਨੂੰ ਡੱਕਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੰਦੀ ਸਿੰਘਾਂ ਦੀ ਰਿਹਾਈ ਕਰਾ ਕੇ ਰਹਾਂਗੇ। ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਿਵਾ ਕੇ ਰਹਾਂਗੇ। ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਿਵਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਬੰਦੀ ਸਿੰਘਾਂ ਨੂੰ ਰਿਹਾ ਨਾ ਕਰਨ ਵਾਲੀ ਬੁੱਚੜ ਸਰਕਾਰ ਮੁਰਦਾਬਾਦ। ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨ ਵਾਲੀਆਂ ਬੁੱਚੜ ਸਰਕਾਰਾਂ ਮੁਰਦਾਬਾਦ।
ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਬੰਦੀ ਸਿੰਘ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਅੱਜ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅਗਾੜੀ ਆ ਜਿਹੜੇ ਪੁਤਲੇ ਸਾੜੇ ਜਾਣੇ ਆ। ਪੁਤਲਿਆਂ ਤੱਕ ਹੀ ਸੀਮਤ ਨਹੀਂ ਨਾ, ਉਸ ਤੋਂ ਅਗਲੇ ਪਾਸੇ ਵੀ ਜਿਹੜੇ ਆ ਜਿੱਥੇ ਜਥੇਬੰਦੀਆਂ ਨੇ ਦੂਜੀਆਂ ਜਥੇਬੰਦੀਆਂ ਨਾਲ ਰਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪ੍ਰੋਗਰਾਮ ਉਲੀਕੇ ਆ, ਉਹਨਾਂ ਦੇ ਵੀ ਜਿਹੜਾ ਵਾ ਉਹ ਵੀ ਪ੍ਰੋਗਰਾਮ ਇੰਨੇ ਦਿਨ ਲਾਗੂ ਕਰਾਂਗੇ। ਤੇ ਨਾਲ ਅੱਜ ਜਿੱਥੇ ਜਿਹੜੀ ਕਿਸਾਨ ਜਥੇਬੰਦੀਆਂ ਦੀ ਕਾਲ ਤੇ ਅੱਜ ਜਿੱਥੇ ਵੱਖ-ਵੱਖ ਥਾਵਾਂ ਤੇ ਪੁਤਲੇ ਸਾੜੇ ਆ, ਅੱਜ ਅਸੀਂ ਇੱਥੇ ਪੰਜਾਬ ਤੇ ਨਾਲ ਭਾਰਤ ਦੀ ਸਰਕਾਰ ਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਪੁਤਲਾ ਸਾੜ ਕੇ ਤੇ ਦੱਬ ਕੇ ਵਿਰੋਧ ਕਰਾਂਗੇ, ਕਿਉਂਕਿ ਜਿਹੜੇ ਨਜਾਇਜ਼ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਿਆ ਵਾ ਸਜ਼ਾਵਾਂ ਪੂਰੀਆਂ ਕੀਤੇ ਨੂੰ, ਪਰ ਜਿਹੜੀ ਸਾਡੀ ਹਕੂਮਤ ਹੈ ਇੱਥੋਂ ਦੀਆਂ, ਉਹਨਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਅੱਜ ਤੱਕ ਉਹਨਾਂ ਨੇ ਬਾਹਰ ਨਹੀਂ ਕੱਢੇ ਸਾਡੇ ਯੋਧੇ। ਅਸੀਂ ਇਹ ਭਾਰਤ ਤੇ ਪੰਜਾਬ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੇਲ੍ਹਾਂ ਵਿੱਚ ਜਿਹੜੇ ਡੱਕੇ ਜਿਹੜੇ ਸਾਡੇ ਆ ਜਿੰਨੇ ਵੀ ਯੋਧੇ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਦਾ ਜਿਹੜਾ ਮੁੱਦਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਡੀਸੀ ਦਫ਼ਤਰਾਂ ਦੇ ਅਗਾੜੀ, ਕਿਉਂਕਿ ਲੰਮੇ ਸਮੇਂ ਦੇ ਉੱਤੋਂ ਜੇਲ੍ਹਾਂ ਦੇ ਵਿੱਚ ਜਿਹੜੇ ਸਾਡੇ ਬੰਦੀ ਸਿੰਘ ਡੱਕੇ ਹੋਏ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਛਡਾਉਣ ਵਾਸਤੇ ਜਿਹੜਾ ਲੰਮੇ ਸਮੇਂ ਤੋਂ ਮੋਰਚਾ ਲੱਗਾ, ਪਿਛਲੇ ਸਾਢੇ ਤਿੰਨ ਸਾਲ ਤੋਂ ਉੱਪਰ ਹੋ ਗਏ ਆ ਮੁ- ਦੇ ਚੰਡੀਗੜ੍ਹ ਦੇ ਵਿੱਚ, ਉਸ ਮੋਰਚੇ ਦੀ ਸਪੋਰਟ ਵਾਸਤੇ ਪੂਰੇ ਪੰਜਾਬ ਦੀਆਂ ਭਰਾਤਰ ਜਥੇਬੰਦੀਆਂ, ਸਿੱਖ ਜਥੇਬੰਦੀਆਂ ਸਾਰੀਆਂ ਜਿਹੜੀਆਂ ਡੀਸੀ ਦਫ਼ਤਰਾਂ ਦੇ ਬੂਹੇ ਅਗਾੜੀ ਜਿਹੜਾ ਅੱਜ ਦਾ ਤੇ ਅਰਥੀ ਫੂਕ ਮੁਜ਼ਾਹਰਾ ਆ ਉਹ ਕਰਨੀਆਂ ਨੇ, ਜਿਹਦੇ ਵਿੱਚ ਮੋਦੀ ਸਰਕਾਰ ਔਰ ਪੰਜਾਬ ਦੀ ਜਿਹੜੀ ਆ ਇਸ ਵੇਲੇ ਸੱਤਾ ਚ ਆਈ ਹੋਈ ਆਮ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦਾ ਪੁਤਲਾ ਜਿਹੜਾ ਉਹ ਜ਼ਿਲ੍ਹਾ ਹੈੱਡਕੁਆਟਰਾਂ ਦੇ ਅਗਾੜੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਫੂਕਣ ਦੇ ਵਿੱਚ ਆਪਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਅੱਜ ਇਹ ਜਿਹੜਾ ਕਾਲ ਦਿੱਤੀ ਸੀ ਉਹਨੂੰ ਪੂਰੇ ਕਰਕੇ ਤਾਂ ਅੱਜ ਪੁਤਲਾ ਫੂਕ ਰਹੇ। ਹੁਣ ਗੁਰਸਾਹਿਬ ਸਿੰਘ। ਮੈਂ ਬਚਿੱਤਰ ਸਿੰਘ ਕੋਟਲਾ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦਾ ਸੂਬਾ ਪ੍ਰਧਾਨ। ਵੇਖੋ, ਅੱਜ ਜਿਹੜਾ ਸਾਡਾ ਫੈਸਲਾ ਸੀ ਐਸਕੇਐਮ ਗੈਰ ਰਾਜਨੀਤਿਕ ਦਾ, ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਡੀਸੀ ਹੈੱਡਕੁਆਟਰਾਂ ਦੇ ਬੂਹੇ ਅਗਾੜੀ ਕੌਮੀ ਇਨਸਾਫ ਮੋਰਚੇ ਦੀ ਹਮਾਇਤ ਦੇ ਵਿੱਚ ਜਿਹੜਾ ਕਾਲ ਦਿੱਤੀ ਗਈ ਉਹ ਪੁਤਲਾ ਫੂਕਣ, ਕਿਉਂਕਿ ਵੇਖੋ ਪਿਛਲੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੇ ਉੱਤੋਂ ਸਾਡੇ ਸਿੰਘ ਜਿਹੜੇ ਨਿਰਦੋਸ਼ੇ ਜੇਲ੍ਹਾਂ ਦੇ ਵਿੱਚ ਬੰਦ ਨੇ, ਹੋਰ ਕਿਸੇ ਕੌਮ ਦੇ ਕਿਉਂ ਨਹੀਂ, ਇਕੱਲੇ ਸਿੱਖ ਕੌਮ ਨੂੰ ਕਿਉਂ ਬੰਦ ਕੀਤਾ, ਬੰਦੀ ਬਣਾਇਆ ਜਾ ਰਿਹਾ? ਉਹਦਾ ਵਿਰੋਧ ਦੇ ਵਿੱਚ ਜਿਹੜਾ ਉਹ ਅੱਜ ਸਾਡਾ ਹੋ ਰਿਹਾ ਸੰਘਰਸ਼। ਔਰ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਪਿਛਲੇ ਦਸ ਸਾਲ ਤੋਂ ਬਹੁਤ ਵੱਧ ਹੋਈਆਂ, ਕਿਉਂਕਿ ਡੇਰਾਵਾਦ ਡੇਰਾਵਾਦ ਵੱਧ ਗਿਆ। ਡੇਰਾਵਾਦ ਜਿਹੜਾ ਆਪਣੇ ਵੱਲ ਨੂੰ ਲੋਕਾਂ ਨੂੰ ਖਿੱਚਣ ਦਾ ਕਰਕੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਂਦਾ, ਤਾਂ ਕਰਕੇ ਇਹ ਜਿਹੜਾ ਸਰਕਾਰਾਂ ਆ ਇਹਦੇ ਉੱਤੇ ਕੋਈ ਸਖਤ ਕਾਨੂੰਨ ਨਹੀਂ ਬਣਾ ਰਹੀਆਂ, ਸਖਤ ਕੋਈ ਐਕਸ਼ਨ ਨਹੀਂ ਲੈ ਰਹੀਆਂ। ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਸੀਗਾ ਉਹਦਾ ਵਿਰੋਧ। ਔਰ ਜਿਹੜੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ, ਜਿਨ੍ਹਾਂ ਦਾ ਵੀ ਕੋਈ ਅੱਜ ਤੱਕ ਅਤਾ ਪਤਾ ਹੈ, ਕੋਈ ਦਸ ਦੁੱਖ ਨਹੀਂ ਕੱਢ ਰਿਹਾ, ਉਹਦੇ ਸਬੰਧ ਦੇ ਵਿੱਚ ਪਿਛਲੇ ਲੰਮੇ ਸਮੇਂ ਚਾਰ ਸਵਾ ਚਾਰ ਸਾਲ ਹੋ ਚੱਲੇ ਆ ਅੰਮ੍ਰਿਤਸਰ ਦੇ ਵਿੱਚ ਧਰਨਾ ਲੱਗੇ ਨੂੰ। ਵੇਖੋ, ਧਰਨਿਆਂ ਦਾ ਵੀ ਸਰਕਾਰਾਂ ਨੂੰ ਕੋਈ ਪਰਵਾਹ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਬੈਠਿਆ ਬੈਠਣ ਦੋ। ਇਸ ਕਰਕੇ ਤਗੜਾ ਸੰਘਰਸ਼ ਜਿਹੜਾ ਉਹ ਕਰਨ ਵਾਸਤੇ ਔਰ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਜਿਹੜਾ ਅੱਜ ਡੀਸੀ ਹੈੱਡਕੁਆਟਰਾਂ ਦੇ ਅਗਾੜੀ ਵਿਰੋਧ ਸੀਗਾ ਉਹ ਆਪਾਂ ਕਰਨ ਆਏ ਸੀ।